ਹਾਂਜੀ, ਜੇ ਫੈਸਲਾ ਸਹੀ ਤਰੀਕੇ ਨਾਲ ਹੋਊਗਾ ਤਾਂ ਖੋਲ੍ਹਿਆ ਜਾਊਗਾ, ਜੇ ਸਹੀ ਤਰੀਕੇ ਨਾਲ ਨਹੀਂ ਹੋਊਗਾ ਤਾਂ ਨਹੀਂ ਖੋਲ੍ਹਿਆ ਜਾਊਗਾ। ਜੇ ਉਹਦੀ ਮੰਗਾਂ ਆ ਪੂਰੀਆਂ ਹੋ ਜਾਣਗੀਆਂ ਤਾਂ ਬਾਰਡਰ ਜ਼ਰੂਰ ਖੋਲ੍ਹਿਆ ਜਾਊਗਾ।
ਜੇ ਬਾਰਡਰ ਖੋਲੇ ਜਾਂਦੇ ਨੇ, ਕੀ ਕਿਸਾਨ ਅੱਗੇ ਦਿੱਲੀ ਵੱਲ ਨੂੰ ਵਧਣਗੇ?
ਦੇਖੋ, ਜੇ ਮੰਗਾਂ ਇੱਥੇ ਮੰਨੀ ਗਈਆਂ ਤਾਂ ਸਹੀ ਹੈ, ਹਾਣੀ ਅੱਗੇ ਤਾਂ ਫਿਰ ਜਾਣਾ ਹੀ ਹੈ ਜੇ ਮੰਗਾਂ ਨਾ ਮੰਨੀਆਂ ਗਈਆਂ।
ਕਿਸਾਨਾਂ ਨੇ ਤਾਂ ਨਾ ਰਸਤਾ ਬੰਦ ਪਹਿਲਾਂ ਕੀਤਾ, ਨਾ ਹੁਣ ਬੰਦ ਹੈ। ਹੁਣ ਵੀ ਖੁੱਲ੍ਹਾ ਹੈ, ਪਹਿਲਾਂ ਵੀ ਖੁੱਲ੍ਹਾ ਹੀ ਹੈ।
ਪੰਜਾਬ ਐਂਡ ਹਰਿਆਣਾ high court ਦੇ ਵੱਲੋਂ ਸ਼ੰਭੂ ਬੈਰੀਅਰ ਨੂੰ ਖੋਲ੍ਹਣ ਦੇ ਹੁਕਮ ਹਰਿਆਣਾ ਸਰਕਾਰ ਨੂੰ ਕਰ ਦਿੱਤੇ ਗਏ ਨੇ ਅਤੇ ਤੁਹਾਨੂੰ ਸ਼ੰਭੂ ਬੈਰੀਅਰ ਦੀਆਂ ਤਾਜ਼ਾ ਤਸਵੀਰਾਂ ਦਿਖਾਉਣ ਲੱਗੇ ਹਾਂ, ਜਿੱਥੇ ਕਿਸਾਨ ਪਿਛਲੇ 5 ਮਹੀਨਿਆਂ ਤੋਂ ਬੈਠੇ ਹੋਏ ਨੇ। ਟਰੈਕਟਰ ਟਰਾਲੀਆਂ ਦੇ ਨਾਲ ਕਿਸਾਨ ਪਹੁੰਚੇ ਸੀਗੇ, ਦਿੱਲੀ ਜਾਣਾ ਚਾਹੁੰਦੇ ਸੀ ਪਰ ਦਿੱਲੀ ਨਹੀਂ ਜਾਣ ਦਿੱਤਾ ਹਰਿਆਣਾ ਸਰਕਾਰ ਦੇ ਵੱਲੋਂ। ਇੱਥੇ ਹੀ ਬੈਰੀਕੇਡ ਲਗਾ ਕੇ ਉਹਨਾਂ ਨੂੰ ਰੋਕ ਲਿੱਤਾ ਜਾਂਦਾ ਤੇ ਕਿਸਾਨ ਵੀ ਇੱਥੇ ਹੀ ਆਪਣਾ ਧਰਨਾ ਲਗਾ ਕੇ ਬੈਠ ਜਾਂਦੇ ਨੇ। ਅਸੀਂ ਬਿਲਕੁਲ ਬੈਰੀਅਰ ਦੇ ਉੱਤੇ ਮੌਜੂਦ ਹਾਂ, ਬੈਰੀਅਰ ਤੋਂ ਤੁਹਾਨੂੰ ਤਸਵੀਰ ਦਿਖਾ ਰਹੇ ਹਾਂ। ਇਹ ਤਮਾਮ ਟਰਾਲੀਆਂ ਜਿਹੜੀਆਂ ਖੜੀਆਂ ਹੋਈਆਂ ਨੇ ਤੁਹਾਨੂੰ ਨਜ਼ਰ ਆ ਰਹੀਆਂ ਹੋਣਗੀਆਂ। ਇਹ ਤਸਵੀਰ ਦਿਖਾਉਣ ਦਾ ਸਾਡਾ ਇੱਕ ਮੁੱਖ ਕਾਰਨ ਇਹ ਵੀ ਹੈ ਕਿ ਅੱਜ ਸੋਸ਼ਲ ਮੀਡੀਆ ਦੇ ਉੱਤੇ ਬਹੁਤ ਸਾਰੀਆਂ ਚਰਚਾਵਾਂ ਚੱਲ ਰਹੀਆਂ ਹਨ, ਜਿਸ ਦੇ ਵਿੱਚ ਕਿਹਾ ਜਾ ਰਿਹਾ ਕਿ ਕਿਸਾਨ ਤਾਂ ਘਰਾਂ ਨੂੰ ਮੁੜ ਗਏ ਜਾਂ ਉੱਥੇ ਖਾਲੀ ਹੋ ਗਿਆ, ਪਰ ਤੁਹਾਨੂੰ ਇਹ ਅਸਲ ਸੱਚਾਈ ਗਰਾਊਂਡ ਜ਼ੀਰੋ ਤੋਂ ਤੁਹਾਨੂੰ ਰਿਪੋਰਟ ਦਿਖਾ ਰਹੇ ਹਾਂ ਕਿ ਕਿਸਾਨ ਹਲੇ ਵੀ ਜਿਹੜੇ ਇੱਥੇ ਬੈਠੇ ਹੋਏ ਨੇ। ਇਹ ਸਿਰਫ ਜਿਹੜੀਆਂ ਖਬਰਾਂ ਚਲਾਈਆਂ ਜਾ ਰਹੀਆਂ ਨੇ, ਅਫਵਾਹਾਂ ਚਲਾਈਆਂ ਜਾ ਰਹੀਆਂ ਨੇ, ਸਿਰਫ ਇਹ ਝੂਠੀਆਂ ਅਫਵਾਹਾਂ ਗੇ, ਕਿਸਾਨ ਘਰਾਂ ਨੂੰ ਨਹੀਂ ਗਏ। ਕੁਝ ਕਿਸਾਨ ਨੇ ਵਿਚਾਰੇ ਜਿਨ੍ਹਾਂ ਦੇ ਇਕੱਲੇ ਕਹਿ ਰਹੇ ਹੈਗੇ ਕੰਮ ਧੰਦੇ ਵੀ ਕਰਨੇ, ਕਿਉਂਕਿ ਕੰਮ ਧੰਦੇ ਦਾ ਸੀਜ਼ਨ ਆ, ਪਰ ਉਹਦੇ ਤੋਂ ਇਲਾਵਾ ਜਿਹੜੀ ਕਿਸਾਨ ਨੇ, ਬਾਕੀ ਜਿੰਨੇ ਵੀ ਕਿਸਾਨ ਨੇ ਉਹ ਇੱਥੇ ਹੀ ਬੈਠੇ ਹੋਏ ਨੇ। ਟਰਾਲੀਆਂ ਖੜੀਆਂ ਹੋਈਆਂ ਨੇ, ਕਿਸਾਨਾਂ ਨੇ ਆਪਣੇ ਰਹਿਣ ਬਸੇਰੇ ਇੱਥੇ ਹੀ ਤਿਆਰ ਕੀਤੇ ਹੋਏ ਨੇ। ਗਰਮੀ ਦੀ ਰੁੱਤ ਚੱਲ ਰਹੀ ਆ, ਗਰਮੀ ਨੂੰ ਦੇਖਦੇ ਹੋਏ ਕਿਸਾਨਾਂ ਦੇ ਵੱਲੋਂ ਜਿਹੜੇ ਆਪਣੀਆਂ ਹੀ ਟਰਾਲੀਆਂ ਦੇ ਅੰਦਰ ਪ੍ਰਬੰਧ ਕੀਤੇ ਗਏ ਨੇ, ਤੰਬੂ ਲਗਾ ਕੇ ਜਿਹੜੇ ਆਪਣੀਆਂ ਝੋਪੜੀਆਂ ਕਹਿ ਦਈਏ ਆਪਣੇ ਘਰ ਜਿਹੜੇ ਆਰਜੀ ਤੌਰ ਦੇ ਉੱਤੇ ਤਿਆਰ ਕੀਤੇ ਗਏ ਨੇ। ਮੀਂਹ ਹਨੇਰੀ ਦਾ ਮੌਸਮ ਚੱਲਦਾ ਗਾ, ਬਰਸਾਤਾਂ ਤੋਂ ਬਚਣ ਦੇ ਲਈ ਕਿਸਾਨਾਂ ਦੇ ਵੱਲੋਂ ਤਿਆਰੀ ਕੀਤੀ ਗਈ ਆ। ਤਾਂ ਇਹ ਤਸਵੀਰ ਤੁਹਾਨੂੰ ਅਸੀਂ ਨਾਲ ਦੀ ਨਾਲ ਦਿਖਾ ਰਹੇ ਹਾਂ। ਉੱਧਰ ਗੁਰੂ ਕੇ ਲੰਗਰ ਵੀ ਜਿਹੜੇ ਇੱਥੇ 24 ਘੰਟੇ ਚੱਲ ਰਹੇ ਨੇ। ਜਿਵੇਂ ਦਿੱਲੀ ਜਦੋਂ ਰਹੇ ਸੀ 18 ਮਹੀਨੇ, ਉਦੋਂ ਵੀ ਗੁਰੂ ਕੇ ਲੰਗਰ ਇਸੇ ਤਰ੍ਹਾਂ ਦੇਖਣ ਨੂੰ ਮਿਲਦੇ ਸੀਗੇ। ਤਾਂ ਇਹ ਦੇਖ ਸਕਦੇ ਹੋ ਕਿ ਬਾਪੂ ਜੀ ਬੈਠੇ ਹੋਏ ਨੇ, ਗੁਰੂ ਕਾ ਲੰਗਰ ਵੀ ਹਜੇ ਇੱਥੇ ਚੱਲ ਰਿਹਾ। ਤਾਂ ਕਿਸਾਨ ਜਿਹੜੇ ਘਰਾਂ ਨੂੰ ਨਹੀਂ ਪਰਤੇ, ਜਿਹੜੇ ਲੋਕ ਕਹਿੰਦੇ ਨੇ ਕਿਸਾਨ ਘਰਾਂ ਨੂੰ ਪਰਤ ਗਏ, ਉਹਨਾਂ ਵਾਸਤੇ ਅਸੀਂ ਸਪੈਸ਼ਲ ਜਿਹੜੀ ਇਹ ਕਵਰੇਜ ਕਰ ਰਹੇ ਹਾਂ ਕਿ ਕਿਸਾਨ ਅੱਜ ਵੀ ਇੱਥੇ ਬੈਠੇ ਹੋਏ ਨੇ, ਕਿਸਾਨ ਘਰਾਂ ਨੂੰ ਨਹੀਂ ਪਰਤੇ। ਹਾਲਾਂਕਿ ਹਾਈ ਕੋਰਟ ਦੇ ਆਰਡਰ ਆਏ ਨੇ, ਹਰਿਆਣਾ ਸਰਕਾਰ ਨੂੰ ਕਿਹਾ ਗਿਆ, ਜਨਹਿਤ ਪਟੀਸ਼ਨ ਦੇ ਉੱਤੇ ਸੁਣਵਾਈ ਹੋਈ ਆ, ਸਰਕਾਰ ਨੂੰ ਹੁਕਮ ਦਿੱਤੇ ਗਏ ਨੇ ਕਿ ਇਹ ਬਾਰਡਰ ਨੂੰ ਖੋਲ੍ਹਿਆ ਜਾਵੇ। ਉਹ ਸਾਹਮਣੇ ਜਿਹੜਾ ਬਾਰਡਰ ਆ ਤੇ ਜਿਹੜੀ ਤੁਹਾਨੂੰ ਤਸਵੀਰ ਅਸੀਂ ਦਿਖਾ ਰਹੇ ਹਾਂ ਬਾਰਡਰ ਦੀ ਤਸਵੀਰ ਆ, ਇਹ ਤੁਸੀਂ ਦੇਖ ਸਕਦੇ ਹੋ। ਦੂਰ ਦੂਰ ਤੱਕ ਤੁਹਾਨੂੰ ਜਿਹੜੇ ਟੈਂਟ ਨਜ਼ਰ ਆ ਰਹੇ ਹੋਣਗੇ, ਝੁੱਡੀਆਂ ਜਿਹੜੇ ਆ ਘਰ ਨਜ਼ਰ ਆ ਰਹੇ ਹੋਣਗੇ ਕਿਸਾਨਾਂ ਦੇ ਵੱਲੋਂ ਤਿਆਰ ਕੀਤੇ ਗਏ। ਕਿਸਾਨ ਇੱਥੇ ਬੈਠੇ ਹੋਏ ਨੇ।
ਆਪਣੇ ਟੈਂਟ ਲਗਾ ਕੇ। ਤਾਂ ਇਹ ਜਿਹੜੀ ਤੁਹਾਨੂੰ ਸ਼ੰਭੂ ਬੈਰੀਅਰ ਦੇ ਤਾਜ਼ਾ ਹਾਲਾਤ 5 ਮਹੀਨੇ ਬਾਅਦ ਦੇ ਜਿਹੜੇ ਹਾਲਾਤ ਦਿਖਾ ਰਹੇ ਹਾਂ, ਇੱਕ 5 ਮਹੀਨੇ ਪਹਿਲਾਂ ਦੀਆਂ ਤਸਵੀਰਾਂ ਸੀਗੀਆਂ ਜਦੋਂ ਕਿਸਾਨਾਂ ਨੇ ਦਿੱਲੀ ਵੱਲ ਨੂੰ ਚਾਲੇ ਪਾਏ ਸੀ, ਤੇ 5 ਮਹੀਨੇ ਬਾਅਦ ਦੀਆਂ ਤਸਵੀਰਾਂ ਹੁਣ ਤੁਹਾਡੇ ਨਾਲ ਅਸੀਂ ਸਕਰੀਨ ਦੇ ਉੱਤੇ ਆਪਣੇ ਚੈਨਲ ਦੇ ਰਾਹੀਂ ਸਾਂਝੀਆਂ ਕਰ ਰਹੇ ਹਾਂ ਕਿ ਕਿਸ ਤਰ੍ਹਾਂ ਦੇ ਹਾਲਾਤ ਨੇ ਇਸ ਵਕਤ ਸ਼ੰਭੂ ਬੈਰੀਅਰ ਦੇ ਉੱਤੇ। ਇਹ ਦੇਖ ਸਕਦੇ ਹੋ ਕਿ ਕਿਸਾਨ ਵੀਰ ਅਜੇ ਵੀ ਬੈਠੇ ਹੋਏ ਨੇ, ਆਪਾਂ ਇਹਨਾਂ ਨਾਲ ਗੱਲਬਾਤ ਵੀ ਕਰਨ ਦੀ ਕੋਸ਼ਿਸ਼ ਕਰਾਂਗੇ। ਕਿਸਾਨ ਮੌਜੂਦ ਨੇ। ਹਰਿਆਣਾ high court the, Punjab and Haryana high court ਦਾ ਅੱਜ ਫੈਸਲਾ ਆਇਆਗਾ ਬਾਰਡਰ ਖਾਲੀ ਕਰਵਾਉਣ ਨੂੰ ਲੈ ਕੇ। ਬਾਪੂ ਜੀ, high court ਦਾ ਫੈਸਲਾ ਆ ਗਿਆ ਕਿ ਰੋਡ ਖੋਲੇ ਜਾਣ?
ਹਾਂਜੀ, ਜੇ ਫੈਸਲਾ ਸਹੀ ਤਰੀਕੇ ਨਾਲ ਹੋਊਗਾ ਤਾਂ ਖੋਲ੍ਹਿਆ ਜਾਊਗਾ, ਜੇ ਸਹੀ ਤਰੀਕੇ ਨਾਲ ਨਹੀਂ ਹੋਊਗਾ ਤਾਂ ਨਹੀਂ ਖੋਲ੍ਹਿਆ ਜਾਊਗਾ। ਅਤੇ ਇਹ ਨਾ ਵੀ ਜ਼ਿਮੀਂਦਾਰਾਂ ਦੀ ਜਦ ਤੱਕ ਮੰਗਾਂ ਦਾ ਜਿਹੜਾ ਉਹ ਰੌਲਾ ਹੈ, ਜੇ ਉਹਦੀ ਮੰਗਾਂ ਆ ਪੂਰੀਆਂ ਹੋ ਜਾਣਗੀਆਂ ਤਾਂ ਬਾਰਡਰ ਜ਼ਰੂਰ ਖੋਲ੍ਹਿਆ ਜਾਊਗਾ।
ਜੀ, ਤਾਂ ਅਸੀਂ ਹੋਰ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਬਾਈ ਜੀ, Punjab and Haryana high court ਦਾ ਅੱਜ ਹੁਕਮ ਆਇਆ ਕਿ ਜਿਹੜੇ ਇਹ ਬਾਰਡਰ ਹਰਿਆਣਾ ਸਰਕਾਰ ਨੂੰ ਕਿਹਾ ਗਿਆ ਕਿ ਬਾਰਡਰ ਖੋਲੇ ਜਾਣ, ਜੇ ਬਾਰਡਰ ਖੋਲੇ ਜਾਂਦੇ ਨੇ ਕਿ ਕਿਸਾਨ ਅੱਗੇ ਦਿੱਲੀ ਵੱਲ ਨੂੰ ਵਧਣਗੇ?
ਦੇਖੋ, ਜੇ ਮੰਗਾਂ ਇੱਥੇ ਮੰਨੀ ਗਈਆਂ ਤਾਂ ਤਾਂ ਸਹੀ ਹੈ, ਆਣੀ ਅੱਗੇ ਤਾਂ ਫਿਰ ਜਾਣਾ ਹੀ ਹੈ ਜੇ ਮੰਗਾਂ ਨਾ ਮੰਨੀਆਂ ਗਈਆਂ ਤਾਂ।
ਉਮੀਦ ਹੈਗੀ ਹੈ ਕਿ ਦੁਬਾਰੇ ਕੇਂਦਰ ਤੋਂ ਜਿਹੜੇ ਮੰਤਰੀ ਆ ਸਕਦੇ ਆ, ਸਰਕਾਰ ਆ ਸਕਦੀ ਹੈ, ਗੱਲਬਾਤ ਹੋ ਸਕਦੀ ਹੈ, ਦੁਬਾਰੇ ਟੇਬਲ ਟਾਕ ਦੇ ਉੱਤੇ ਮੀਟਿੰਗਾਂ ਹੋ ਸਕਦੀਆਂ ਨੇ?
ਨਹੀਂ, 13 ਮਹੀਨੇ ਦੇਖੋ ਪਹਿਲਾਂ ਵੀ ਕੰਮ ਚੱਲਿਆ ਇਹ, ਜਦ ਵੀ ਕੋਈ ਐਸੀ ਗੱਲ ਨਹੀਂ ਹੋਈ, ਲਾਰੇ ਲੱਗਦੇ ਰਹੇ ਹੈ। ਇਸ ਕਰਕੇ ਹੁਣ ਵੀ ਅਜੇ ਉਮੀਦ ਤਾਂ ਨਹੀਂ ਹੈਗੀ। ਚਲੋ ਫਿਰ ਵੀ ਜੇ ਅੱਗੇ ਕੰਮ ਅੱਗੇ ਵਧਣ ਲੱਗਿਆ ਤਾਂ ਜ਼ਰੂਰ।
ਕਿਉਂਕਿ ਜਦੋਂ ਮੋਰਚਾ ਲਗਾਇਆ ਸੀਗਾ ਤਾਂ ਉਦੋਂ ਲਗਾਤਾਰ ਜਿਹੜੇ ਕੇਂਦਰ ਦੇ ਮੰਤਰੀ ਸੀਗੇ, ਵਜ਼ੀਰ ਸੀਗੇ, ਉਹ ਚੰਡੀਗੜ੍ਹ ਆਉਂਦੇ ਰਹੇ, ਮੀਟਿੰਗਾਂ ਹੁੰਦੀਆਂ ਰਹੀਆਂ, ਪਰ ਸਹਿਮਤੀ ਨਹੀਂ ਬਣ ਪਾਈ ਸੀਗੀ। ਕਿ ਲੱਗਦਾ ਹੁਣ ਜਦੋਂ high court ਨੇ ਹੁਕਮ ਦੇਤੇ ਸਰਕਾਰ ਨੂੰ ਕਿ ਰਸਤਾ ਖੋਲ੍ਹਿਆ ਜਾਵੇ, ਰਸਤਾ ਤੁਸੀਂ ਬੰਦ ਕੀਤਾ ਤਾਂ ਰਸਤੇ ਨੂੰ ਖੋਲ੍ਹੋ, ਲੱਗਦਾ ਹੁਣ ਸਰਕਾਰ ਜਿਹੜਾ ਕਿਸਾਨਾਂ ਨੂੰ ਦਿੱਲੀ ਵੱਲ ਵਧਣ ਤੋਂ ਰੋਕਣ ਦੇ ਲਈ ਮੀਟਿੰਗਾਂ ਦਾ ਦੌਰ ਦੁਬਾਰੇ ਸ਼ੁਰੂ ਕਰ ਸਕਦੀ ਹੈ?
ਦੇਖੋ, ਜੇ ਇਹ ਗੱਲ ਹੋਈ ਜੀ ਫਿਰ ਤਾਂ ਚੰਗੀ ਸ਼ੁਰੂਆਤ ਹੋਊਗੀ, ਦੇਖੋ ਵਧੀਆ ਹੋਊਗਾ ਕੰਮ, ਪਰ ਅਜੇ ਲੱਗਦਾ ਨਹੀਂ ਹੈ ਸਾਨੂੰ ਵੀ ਇੱਦਾਂ ਕੰਮ ਚੱਲੇਗਾ।
ਹਾਈ ਕੋਰਟ 'ਚ ਜਦੋਂ ਅੱਜ ਸੁਣਵਾਈ ਹੋ ਰਹੀ ਸੀ ਉਦੋਂ ਇੱਕ ਗੱਲ ਕਹੀ ਗਈ, ਕਹਿੰਦੇ ਕਿਸਾਨਾਂ ਨੇ ਆਪਦੇ ਘਰ ਬਣਾ ਲਏ, ਉੱਥੇ ਰੋਡ ਨੂੰ ਬੰਦ ਕਰਕੇ ਕਿਸਾਨ ਬੈਠ ਗਏ।
ਆਪਣਾ ਨਹੀਂ, ਕਿਸਾਨਾਂ ਨੇ ਨਹੀਂ ਰੋਡ ਛੱਡਿਆ ਹੋਇਆ, ਦੇਖੋ ਕਿਸਾਨਾਂ ਨੇ ਨਹੀਂ ਬੰਦ ਕੀਤਾ ਹੈ, ਇਹ ਕੀਤਾ ਹੋਇਆ ਹੈ ਪਿੱਛੋਂ ਸੈਂਟਰ ਸਰਕਾਰ ਨੇ, ਹਰਿਆਣਾ ਸਰਕਾਰ ਨੇ ਬੰਦ ਕੀਤਾ ਹੋਇਆ ਹੈ।
ਕਿਸਾਨਾਂ ਨੇ ਰੋਡ ਛੱਡ ਕੇ ਹੀ ਮਕਾਨ ਬਣਾਏ ਹੋਏ ਆ।
ਪੰਜਾਬ ਵਿੱਚ ਬੈਰੀਕੇਡਿੰਗ ਕੀਤੀ ਹੋਈ ਹੈ, ਪੰਜਾਬ ਵਿੱਚ ਗੋਲੇ ਸੁੱਟੇ ਗਏ ਨੇ, ਕਿਸਾਨਾਂ ਨੇ ਕੋਈ ਬੰਦ ਨਹੀਂ ਕੀਤਾ।
ਜੀ।
ਹਾਂ, ਇਹ ਸਿੱਧਾ ਰਸਤਾ ਖੁੱਲ੍ਹਾ ਹੋਇਆ ਹੈ, ਜਿਹੜਾ ਵੀ ਆਉਂਦਾ ਇੱਥੋਂ ਮੁੜ ਜਾਂਦਾ ਹੈ ਵੇਖ ਕੇ। ਉਹ ਤੋਂ ਬਾਅਦ ਮਤਲਬ ਉਹਨਾਂ ਨੂੰ ਪਤਾ ਲੱਗਦਾ, ਇੱਥੇ ਆ ਕੇ ਪਤਾ ਲੱਗਦਾ ਹਰੇਕ ਨੂੰ ਵੀ ਇੱਥੇ ਹਾਂ ਰਸਤਾ ਕਿਹਨੇ ਬੰਦ ਕੀਤਾ ਹੋਇਆ ਹੈ।
ਬਾਪੂ ਜੀ, ਇੱਕ ਚਰਚਾ ਚੱਲ ਰਹੀ ਹੈ, ਕਹਿੰਦੇ ਬਾਰਡਰ ਇਸ ਕਰਕੇ ਖੋਲੇ ਜਾ ਰਹੇ ਕਿ ਉੱਥੇ ਤਾਂ ਕਿਸਾਨ ਹੀ ਨਹੀਂ ਬਚੇ, ਉੱਥੇ ਤਾਂ ਖਾਲੀ ਹੋ ਗਿਆ।
ਉਹ ਤਾਂ ਤੁਸੀਂ ਦਿਖਾਓ ਆਪਣੇ ਮੀਡੀਆ ਰਾਹੀਂ ਵੀ ਬੈਠੇ ਕਿ ਨਹੀਂ ਬੈਠੇ, ਇਹ ਤਾਂ ਕਹਿਣ ਦੀ ਲੋੜ ਹੀ ਨਹੀਂ ਹੈਗੀ। ਕਿਸਾਨਾਂ ਨੇ ਤਾਂ ਨਾ ਰਸਤਾ ਬੰਦ ਪਹਿਲਾਂ ਕੀਤਾ, ਨਾ ਹੁਣ ਬੰਦ ਹੈ, ਹੁਣ ਵੀ ਖੁੱਲ੍ਹਾ ਹੈ, ਪਹਿਲਾਂ ਵੀ ਖੁੱਲ੍ਹਾ ਹੀ ਹੈ।
ਇਹ ਤਾਂ ਸਭ ਨੂੰ ਪਤਾ।
ਇਹ ਤਾਂ ਜਿਨ੍ਹਾਂ ਨੇ ਬੰਦ ਕੀਤਾ, ਇਹ ਤਾਂ ਸਾਰੇ ਮੀਡੀਆ ਨੂੰ ਪਤਾ, ਸਰਕਾਰਾਂ ਨੂੰ ਪਤਾ, ਕੋਰਟ ਨੂੰ ਵੀ ਪਤਾ ਵੀ ਕਿਹਨੇ ਬੰਦ ਕੀਤਾ ਹੋਇਆ, ਸਰਕਾਰ ਨੇ ਬੰਦ ਕੀਤਾ ਹੋਇਆ ਸ਼ੁਰੂ ਤੋਂ ਹੀ।
ਫੈਸਲਾ ਸਹੀ ਮੰਨਦੇ ਹੋ ਜੋ ਅਦਾਲਤ ਨੇ ਅੱਜ ਦਿੱਤਾ?
ਫੈਸਲਾ ਜੇ ਖੁੱਲ੍ਹਦਾ ਉਹ ਤਾਂ ਉਹਦਾ ਮਰਜ਼ੀ ਹੈ ਕੋਰਟ ਦੀ, ਹਰਿਆਣਾ ਹਾਈ ਕੋਰਟ ਨੇ ਕੋਈ ਮਰਜ਼ੀ ਹੈ ਜਾਂ ਸੁਪਰੀਮ ਕੋਰਟ ਹੈ ਜਾਂ ਕੋਈ ਵੀ ਕੋਰਟ ਹੈ, ਤਾਂ ਜਿਹੜੇ ਸਰਕਾਰ ਨੇ ਬੰਦ ਕੀਤਾ ਹੋਇਆ ਖੁਲਵਾਵੇ। ਕਿਸਾਨਾਂ ਨੇ ਤਾਂ ਕੋਈ ਰਸਤਾ ਨਹੀਂ ਬੰਦ ਕੀਤਾ ਹੋਇਆ।
ਜੀ ਬਿਲਕੁਲ, ਤਾਂ ਕਿਸਾਨ ਅੱਜ ਵੀ ਉਹੀ ਗੱਲ ਕਹਿ ਰਹੇ ਨੇ ਕਿ ਅਸੀਂ ਕੋਈ ਰਾਹ ਬੰਦ ਨਹੀਂ ਕੀਤਾ, ਜੇ ਰਾਹ ਬੰਦ ਕੀਤਾ ਉਹ ਸਰਕਾਰ ਨੇ ਕੀਤਾ, ਅਸੀਂ ਤਾਂ ਰਸਤਾ ਛੱਡ ਕੇ ਆਪਣੇ ਸਾਈਡ ਦੇ ਉੱਤੇ ਜਿਹੜੇ ਬੈਠੇ ਹੋਏ ਆ। ਤੇ ਕਿਸਾਨਾਂ ਨੇ ਕਿਹਾ ਕਿ ਜੇਕਰ ਜਿਹੜੇ ਬੈਰੀਗੇਡ ਖੋਲ੍ਹੇ ਜਾਂਦੇ ਨੇ, ਜੇਕਰ ਰਸਤਾ ਖੋਲ੍ਹਿਆ ਜਾਂਦਾ ਤਾਂ ਜ਼ਰੂਰ, ਜੇਕਰ ਸਾਡੀਆਂ ਮੰਗਾਂ ਨਾ ਮੰਨੀਆਂ ਗਈਆਂ ਤਾਂ ਜਿਹੜੀ ਸਾਡੀ ਕਾਲ ਸੀਗੀ ਦਿੱਲੀ ਚੱਲੋ ਦੀ, ਉਹ ਕਾਲ ਅੱਜ ਵੀ ਬਰਕਰਾਰ ਆ ਤੇ ਅਸੀਂ ਅੱਗੇ ਵੱਲ ਨੂੰ ਜ਼ਰੂਰ ਵਧਾਂਗੇ। ਬਾਕੀ ਜਿਵੇਂ ਸਾਡੇ ਕਿਸਾਨ ਲੀਡਰ ਕਹਿਣਗੇ, ਜਿਹੜੇ ਮੁੱਖ ਆਗੂ ਨੇ ਜਿਹੜੇ ਇਸ ਅੰਦੋਲਨ ਦੀ ਅਗਵਾਈ ਕਰ ਰਹੇ ਨੇ, ਜਿਵੇਂ ਉਹਨਾਂ ਦਾ ਹੁਕਮ ਹੋਊਗਾ, ਜਿਵੇਂ ਉਹਨਾਂ ਦਾ ਆਦੇਸ਼ ਹੋਊਗਾ, ਉਸੇ ਤਰ੍ਹਾਂ ਹੀ ਜਿਹੜੀ ਅਸੀਂ ਅੱਗੇ ਆਪਦਾ ਐਕਸ਼ਨ ਪਲਾਨ ਕਰਾਂਗੇ। ਜੇਕਰ ਸਾਨੂੰ ਕਿਹਾ ਜਾਊਗਾ ਕਿ ਅਸੀਂ ਘਰਾਂ ਨੂੰ ਵਾਪਸ ਮੁੜਨਾ ਤਾਂ ਅਸੀਂ ਵਾਪਸ ਮੁੜ ਜਾਵਾਂਗੇ, ਜਿਵੇਂ ਸਾਡੇ ਕਿਸਾਨ ਲੀਡਰ ਸਾਨੂੰ ਆਦੇਸ਼ ਦੇਣਗੇ ਅਸੀਂ ਉਵੇਂ ਹੀ ਕਰਾਂਗੇ। ਪਰ ਅੱਜ Haryana high court, Punjab and Haryana high court.